ਸਾਰਿਆਂ ਨੂੰ ਵੈਗੁਰੂ ਖਾਲਸਾ ਸ੍ਰੀ ਵਾਇਗੁਰੂ ਜੀ ਕੀ ਫਤਿਹ ਮੈਂ ਗੁਜਿੰਦਰ ਸਿੰਘ ਅ ਪ੍ਰਿੰਸ ਮੇਰੀ ਦੁਕਾਨ ਬੜਕਾ ਫਿਸ਼ ਮਾਰਕੀਟ ਵਿੱਚ ਸੁਦਰਬਿਜਾ ਚ ਮੇਰੀ ਦੁਕਾਨ ਦਾ ਨਾਮ ਵਿਸ਼ਕਰਮਾ ਚ ਕੰਪਿਊਟਰ ਵਰਲਡ ਆ ਜਿਹੜਾ ਮੈਂ ਸਫਾਈ ਕਰਦਾ ਪਿਆ ਸੀ ਮੇਰਾ ਮੇਨ ਮੋਟਿਵ ਆ ਇਹ ਕਿ ਮੈਂ ਹਾਈਲਾਈਟ ਹੋਵਾਂ ਜਾਂ ਫੇਮਸ ਹੋਵਾਂ ਇਹ ਮੈਂ ਮੇਰੇ ਨਾਲੇ ਬਲੌਕ ਹੋਏ ਪੀਸੀ ਦੁਕਾਨ ਤੇ ਕੋਈ ਅੱਜਕੱਲ ਬਹੁਤ ਸਾਰੀਆਂ ਬਿਮਾਰੀਆਂ ਚਲਦੀਆਂ ਪਈਆਂ ਨੇ ਡੇਂਗੂ ਵਗੈਰਾ ਚਲਦੀਆਂ ਪਈਆਂ ਨੇ ਉਦੋਂ ਸਾਡੀ ਬਿਲਡਿੰਗ ਵੀ ਪੁਰਾਣੀ ਆ ਇਹ ਪਾਣੀ ਇਕੱਠਾ ਹੋ ਰਿਹਾ ਪਿਆ ਸੀ ਅੰਦਰ ਕੂੜਾ ਕਰਕਟ ਲੱਗਾ ਪਿਆ ਸੀ ਨਾਲਿਆਂ ਦੇ ਵਿੱਚ ਮੈਨੂੰ 2-3 ਹਫ਼ਤੇ ਹੋ ਗਏ ਆ ਕਿ ਕਹਿਨ ਸਫਾਈ ਕਰ ਤੋ ਸਫਾਈ ਕਰ ਦੋ ਸਫਾਈ ਕਰਮਚਾਰੀ ਨੂੰ ਬਟ ਸਫਾਈ ਨਹੀਂ ਕਰਦੇ ਤੇ ਮੈਂ ਫਿਰ ਅੱਜ ਖੁਦ ਹੀ ਮੈਂ ਸਫਾਈ ਕੀਤੀ ਆ ਸਾਰੇ ਨਾਲੇ ਦੀ ਆਪਣੀ ਦੁਕਾਨ ਤੋਂ ਜਿੰਨੇ ਵੀ ਮੇਰੀਆਂ ਮੇਰੇ 12 ਦੁਕਾਨਾਂ ਵਾ ਸਦਰ ਬਜ਼ਾਰ ਬੜਾ ਚੌਕ ਵਿੱਚ ਆਪਾਂ ਪੂਰੀ ਦੁਕਾਨਾਂ ਦੇ ਅੰਦਰੋਂ ਕੂੜਾ ਕਰਕਟ ਨਾਲੇ ਚ ਕੱਟਿਆ ਵਾ ਗਾਰ ਕੱਢੀ ਹੈ ਗਾਰ ਬਹੁਤ ਜ਼ਿਆਦਾ ਕੱਢੀ ਹੈ ਨਾਲੇ ਬਲੌਕ ਹੋ ਚੁੱਕੇ ਸੀ ਹੁਣ ਪਾਣੀ ਚੱਲ ਪਿਆ ਵਾ ਮੈਨੂੰ ਐਸੀ ਕਿ ਸਾਡੀ ਬਿਲਡਿੰਗ ਪੁਰਾਣੀ ਹੈਗੀ ਹੈ ਕਿ ਤੇ ਬਿਲਡਿੰਗ ਬਹਿਲਾ ਜਾਵੇ ਸਾਡੀ ਕਿਤੇ ਪਾਣੀ ਦੀ ਬਾਈ ਇਕੱਠੀ ਖਟਾ ਪਾਣੀ ਹੋਇਆਗਾ ਬਾਕੀ ਸਾਡੇ ਬਾਜ਼ਾਰ ਵਿੱਚ ਜਿੱਦਾਂ ਮਰਜੀ ਬਟ ਅਹੀਂ ਬੜੀ ਵਾਰੀ ਕੱਦਨੇ ਸਫਾਈ ਕਰ ਮਿਲ ਜਾ ਰਹੀਆਂ ਨੇ ਬਟ ਉਹ ਸਹੀ ਤਰ੍ਹਾਂ ਕੰਮ ਨਹੀਂ ਕਰ ਰਹੇ ਹੈਗੇ ਨਾ ਹੁਣ ਸਾਡੀ ਘਰ ਸੜਾ ਹੈਗਾ ਮਸੀਤ ਵਾਲੀ ਗਲੀ ਵਿੱਚ ਵਾ ਤੇ ਉਹ ਖੁਦ ਹੀ ਸਵਾਈ ਮੇਰੇ ਫਾਜ਼ਲ ਸਾਹਿਬ ਕਰਦੇ ਸਵੇਰੇ ਸਾਡੇ ਸੀਸੀਟੀਵੀ ਸਾਡੇ ਕੋਲ 20 ਦਿਨ ਦੀ ਰਿਕਾਰਡਿੰਗ ਪਈ ਆ ਡੇਲੀ ਮੇਰੇ ਫਾਜ਼ਲ ਸਾਹਿਬ ਨਾਲੀਆਂ ਨਹੀਂ ਸਫਾਈ ਕਰਦੇ ਆ ਪਰ ਮਾਰਦੇ ਆ ਗਲੀ ਦੇ ਵਿੱਚ ਕੋਈ ਵੀ ਪਰਸਨ ਨਹੀਂ ਆਦਾ ਸਫਾਈ ਕਰਨ ਵਾਸਤੇ ਤੇ ਅਗਰ ਜੇ ਕੋਈ ਕੰਦਾ ਵਖਿਆ ਸਫਾਈ ਕਰਦੇ ਸਾਡੇ ਕੋ ਆ ਜੇ ਮੇਰੇ ਕੋ ਸੀਸੀਟੀਵੀ ਰਿਕਾਰਡਿੰਗ ਪਈ ਆ 30 ਦਿਨ ਦੀ ਤੇ ਜਦੋਂ ਮਰਜ਼ੀ ਆ ਕੇ ਮੈਂ ਚੈੱਕ ਕਰ ਲਵਾਂਗਾ ਮੈਂ ਬਾਕੀ ਸਫਾਈ ਤਾਂ ਬਹੁਤ ਮਾੜਾ ਹਾਲ ਹੋਇਆ ਪਿਆ ਵਾ ਤੇ ਬੜਾ ਔਖਾ ਹੋਇਆ ਪਿਆ ਵਾ ਮਛਰ ਬਹੁਤ ਜ਼ਿਆਦਾ ਡੇਗ ਬਹੁਤ ਜ਼ਿਆਦਾ ਵਾ ਤੇ ਸਾਡੇ ਦੀ ਦੁਕਾਨ ਦੇ ਵਿੱਚ ਸਲਾਵਰ ਸ਼ੁਰੂ ਹੋ ਗਈ ਸੀ ਇਹ ਮੈਂ ਤਾਂ ਕਰਕੇ ਮੈਂ ਨਾਲੀਆਂ ਸਫਾਈ ਕੀਤੀ ਆ ਆਪ ਖੁਦ ਕੀਤੀ ਆ ਕਮ ਕੰਤ ਨੂੰ ਸ਼ਰਮ ਨਹੀਂ ਹੈਗੀ ਬਟ ਇਹ ਵਾ ਕੀ ਮਤਾ ਕੀਤੇ ਕਿ ਮੈਨੂੰ ਪਿੱਛੇ ਮੇਰੀ ਫੈਮਲੀ ਹੈ ਮੇਰੇ ਬੱਚੇ ਆ ਕਿ ਕੁਛ ਛੋੜਨ ਨੂੰ ਕੋਈ ਪ੍ਰੋਬਲਮ ਨਾ ਹੋ ਜਾਈ ਕੋਈ ਬਿਮਾਰੀ ਨਾ ਹੋ ਜਾਈ ਇਹ ਮਤਾ ਸਫਾਈ ਕੀਤੀ ਆ ਉਦੋਂ ਸਾਡੀ ਬਿਲਡਿੰਗ ਪੁਰਾਣੀ ਹੈਗੀ ਆ ਕਿਤੇ ਬਹਿਣ ਜਿਆ ਦੇ ਪਾਣੀ ਇਕੱਠਾ ਹੋਇਆ ਕਿਤੇ ਬਹਿਣਾ ਜਾਵੇ ਬਾਕੀ ਹੋਰ ਕੋਈ ਇਸ਼ੂ ਨਹੀਂ ਹੈਗਾ ਨਾ ਮੈਂ ਫੇਮ ਕਰਨਾ ਵਾ ਨਾ ਮੈਂ ਹਾਈਲਾਈਟ ਹੋਣਾ ਵਾ ਇਹ ਕਾਮਯਾਬ ਬੰਦਾ ਹੈਗਾ ਮੈਂ ਬਾਈ ਵਿੱਚ ਖਾਸਾ ਚੀਰ ਬਾਈ